ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਅਸੈਂਬਲੀ ਤੇ ਪੰਥਕ ਤਾਲਮੇਲ ਸੰਗਠਨ ਦੇ ਸਾਰੇ ਸੇਵਾਦਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਰਘਬੀਰ ਸਿੰਘ ਮਿਲੇ ਹਨ ਤੇ ਮੁੱਦਾ ਉਹੀ ਹੈ ਜਿੱਥੇ ਇੱਥੇ ਆ ਕੇ ਦੋ ਤਰ੍ਹਾਂ ਜਿੱਥੇ ਅੱਜ ਨਾ ਕੀਤਾ ਦਿੱਤਾ ਗਿਆ ਕਿ ਅਸੀਂ ਉਹ ਕਬੂਲਨਾਮਾ ਜਿਹਨੂੰ ਆਪਾਂ ਕਹਿੰਦੇ ਹਾਂ ਅਕਾਲੀ ਦਲ ਦੇ ਬਾਦਲ ਗਰੁੱਪ ਵਿੱਚ ਧੜੇ ਨੂੰ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਨੂੰ ਇੱਥੇ ਬੁਲਾਇਆ ਗਿਆ, ਉਹਦਾ ਲਿਖਤੀ ਸਪਸ਼ਟੀਕਰਨ ਮੰਗਿਆ ਗਿਆ ਤੇ ਪੰਥ ਪੂਰਾ ਸੰਸਾਰ ਵਿੱਚ ਵਸਦੇ ਸਿੱਖ ਜਿਹੜੇ ਨੇ ਇਹ ਸਾਰੇ ਘਟਨਾਕ੍ਰਮ ਨੂੰ ਬੜੀ ਨੀਝ ਲਾ ਕੇ ਦੇਖ ਰਹੇ ਕਿ ਮਸਲਾ ਧੜਿਆਂ ਦਾ ਨਹੀਂ, ਮਸਲਾ ਪੰਥ ਦਾ। ਤੇ ਪੰਥ ਦਾ ਮਸਲਾ ਪੰਥ ਦੀ ਜੁਗਤ ਵਿੱਚ ਹੱਲ ਹੋਣਾ ਚਾਹੀਦਾ ਹੈ ਤੇ ਜਿਹੜੇ ਗੁਨਾਹ ਕੀਤੇ ਨੇ ਇਹ ਮਾਫੀ ਯੋਗ ਨਹੀਂ ਹਨ। ਇਹਦੇ ਵਾਸਤੇ ਜੋ ਵੀ ਨਿਰਣਾ ਹੋਵੇ ਖਾਲਸਾ ਪੰਥ ਦੀਆਂ ਭਾਵਨਾ ਦੇ ਮੁਤਾਬਕ ਹੋਣਾ ਚਾਹੀਦਾ। ਅੱਜ ਇਹ ਸੰਸਥਾਵਾਂ ਰਲ ਕੇ ਆਪਣੀ ਜਿਹੜੀ ਗੱਲ ਹੈ ਜਥੇਦਾਰ ਅਕਾਲ ਤਖਤ ਤੱਕ ਪਹੁੰਚਾਈ ਹੈ, ਉਹਨਾਂ ਸਾਡੀ ਗੱਲ ਨੂੰ ਸੁਣਿਆ, ਵਿਸ਼ਵਾਸ ਦਿਵਾਇਆ। ਅਸੀਂ ਜੋ ਸਾਡੀ ਪ੍ਰਾਚੀਨ ਪੰਥਕ ਜੁਗਤ ਹੈ ਉਹਦੇ ਮੁਤਾਬਕ ਨਿਰਣਾ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਲਵਾਂਗੇ।
ਸਿੰਘ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਇਹ ਸਾਰਾ ਕੁਝ ਜਿਹੜਾ ਇੱਕ ਪਰਿਵਾਰ ਔਰ ਇੱਕ ਪਾਰਟੀ ਦੇ ਆਲੇ ਦੁਆਲੇ ਘੁੰਮ ਰਿਹਾ, ਪਰ ਤੁਹਾਨੂੰ ਨਹੀਂ ਲੱਗਦਾ ਕਿ ਉਸ ਵੇਲੇ ਜਿਹੜਾ ਵੀ ਜ਼ਿੰਮੇਵਾਰ ਸੀ, ਭਾਵੇਂ ਉਹ ਪੰਥਕ ਅਹੁਦੇ ਤੇ ਸੀ ਚਾਹੇ ਉਹ ਸਿਆਸੀ ਅਹੁਦੇ ਤੇ ਸੀ, ਉਹਨਾਂ ਨੂੰ ਵੀ ਜਵਾਬਦੇਹੀ ਬਣਾਉਣਾ
ਨਹੀਂ, ਸਾਰੇ ਜਵਾਬਦੇਹ ਹੈ ਜੀ। ਜਿਨ੍ਹਾਂ ਲੋਕਾਂ ਭਾਵੇਂ ਧਾਰਮਿਕ ਪਦਵੀ ਤੇ ਬੈਠੇ ਸਨ, ਭਾਵੇਂ ਸਿਆਸੀ ਪਦਵੀ ਤੇ ਬੈਠੇ ਨੇ, ਜੋ ਵੀ ਕੌਮ ਦੀਆਂ ਜ਼ਿੰਮੇਵਾਰੀਆਂ ਤੋਂ ਬਾਗੀ ਹੁੰਦੇ ਨੇ ਜਾਂ ਪਿਛਾਂਹ ਹਟਦੇ ਨੇ, ਕੌਮ ਸਾਰਿਆਂ ਕੋਲ ਜਵਾਬ ਮੰਗਦੀ ਹੈ, ਕਿਸੇ ਕੋਲ ਨਹੀਂ ਜਵਾਬਦੇਹ ਤੇ ਇਕੱਲੇ ਇਕੱਲੇ ਬੰਦੇ ਨੂੰ ਜਿਹੜਾ ਹੋਣਾ ਪੈਂਦਾ ਪੰਥ ਦੇ ਅੱਗੇ। ਇਸ ਕਰਕੇ ਜਿਹੜਾ ਬੜਾ ਸਪਸ਼ਟ ਸਾਰੇ
ਹੈ, ਕਿਉਂਕਿ ਇੱਕ ਦੋਸ਼ ਲੱਗਾ, ਉਸ ਤੋਂ ਬਾਅਦ ਸਪਸ਼ਟੀਕਰਨ ਮੰਗਿਆ ਗਿਆ। ਹੁਣ ਕੱਲ ਮੀਟਿੰਗ ਦੇ ਵਿੱਚ ਫੈਸਲਾ ਹੋਏਗਾ ਜਾਂ ਅੱਗੇ ਕੋਈ ਤਰੀਕ ਪਾਈ ਜਾ ਸਕਦੀ?
ਨਹੀਂ ਵਿੱਚ ਕੱਲ੍ਹ ਨੂੰ ਵਿਚਾਰਾਂ ਸ਼ੁਰੂ ਹੋਣਗੀਆਂ ਜੀ, ਉਹਦੇ ਪੂਰੇ ਗਵਾਹ ਸੱਦਣੇ ਚਾਹੀਦੇ ਆ। ਜਿਹਦੇ ਕੌਮ ਚਾਹੁੰਦੀ ਹੈ ਨਾ, ਜਿਹੜੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਜਿਨ੍ਹਾਂ ਪਰਦੇ ਪਿੱਛੇ ਕੰਮ ਕੀਤਾ, ਸਾਹਮਣੇ ਆ ਕੇ ਕੰਮ ਕੀਤਾ, ਜਵਾਬ ਪੰਥ ਨੂੰ ਜਵਾਬ ਦੇਣਾ ਪਏਗਾ। ਇਹ ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਹੈ।
ਪਰ ਉਹ ਲਿਖ ਕੇ ਤੇ ਦੇ ਗਏ ਆ, ਉਹ ਲਿਖ ਕੇ ਤੇ ਦੇ ਗਏ ਆਪਣੇ।
ਹਾਂਜੀ, ਲਿਖਣ ਨਾਲ ਕੁਝ ਨਹੀਂ ਹੁੰਦਾ ਜੀ। ਜੇ ਇੱਕ ਮੁਕੱਦਮਾ ਮੇਰੇ ਤੇ ਦਾਇਰ ਹੁੰਦਾ, ਉਹ ਤੇ ਗਵਾਹੀਆਂ ਕਿੰਨੀਆਂ ਭੁਗਤਦੀਆਂ ਨੇ। ਅਕਾਲ ਤਖਤ ਦੇ ਅਦਾਲਤ ਨੇ ਪੰਥ ਦੀ ਸਾਰੀ ਕਚਹਿਰੀ ਹੈ, ਇਹਦੇ 'ਚ ਇਹਨਾਂ ਦੀ ਗਵਾਹੀਆਂ ਹੋਣੀਆਂ ਚਾਹੀਦੀਆਂ ਨੇ।
ਇੱਕ ਪੰਥ ਦਾ ਹੀ ਇਹ ਇਲਜ਼ਾਮ ਹੈ ਕਿ ਜਿਹੜੇ ਸਿੰਘ ਸਾਹਿਬਾਨ ਨੇ ਉਹ ਇੱਕ ਪਰਿਵਾਰ ਜਾਂ ਇੱਕ ਪਾਰਟੀ ਦੇ ਅਧੀਨ ਚੱਲਦੇ ਨੇ, ਤਾਂ ਤੁਹਾਨੂੰ ਲੱਗਦਾ ਕਿ ਕੱਲ ਜੋ ਵੀ ਫੈਸਲਾ ਜਾਂ ਕੋਈ ਅੱਗੇ ਜਿਹੜਾ ਨਿਰਣਾ ਲਿਆ ਜਾਂਦਾ?
ਇਹ ਤੇ ਜੇ ਚੱਲਣਗੇ ਤੇ ਪੰਥ ਜਿੱਥੇ ਖਲੋਤਾ ਤੇ ਖਲੋਤਾ ਪਹਿਲਾਂ ਵੀ ਕਹਿੰਦਾ ਤੇ ਅੱਜ ਫਿਰ ਕਹਿਣਾ ਸ਼ੁਰੂ ਕਰ ਦੇਗਾ। ਜਥੇਦਾਰ ਅਸੀਂ ਇਕੱਲੇ ਨਹੀਂ ਆਏ, ਸਾਡੇ ਤੋਂ ਆਉਣ ਤੋਂ ਪਹਿਲਾਂ ਕਿੰਨੀਆਂ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਹੋਰ ਵੀ ਕਿੰਨੀਆਂ ਬਾਹਰ ਬੈਠੇ ਕਾਹਲੇ ਪਏ ਹੋਏ ਨੇ ਕਿ ਜੋ ਕੁਝ ਇੱਥੇ ਵਿਚਾਰ ਵਟਾਂਦਰਾ ਹੋਵੇ ਉਹ ਅੰਦਰ ਵੜ ਕੇ ਨਹੀਂ ਹੋਣਾ ਚਾਹੀਦਾ। ਪੰਥ ਦੀ ਕਚਹਿਰੀ ਵਿੱਚ ਪੰਥਕ ਜੁਗਤ ਮੁਤਾਬਕ ਜੋ ਸਾਡੀ ਪੁਰਾਣੀ ਜੁਗਤ ਰਹੀ ਉਹਦੇ ਮੁਤਾਬਕ ਹੋਣਾ ਚਾਹੀਦਾ।
ਮੇਰਾ
ਇਹ ਲਾਈਨ, ਇੱਕ ਮਿੰਟ, ਇਹ ਲਾਈਨ ਪੜ੍ਹ ਕੇ ਸੁਣਾ ਦਿਓ।
ਗੁਰਮਤਾ ਹੋ ਸਕਦਾ।
ਇੱਕ ਸੈਕਿੰਡ, ਇੱਕ ਸੈਕਿੰਡ, ਇਹ ਲਾਈਨ ਤੁਹਾਨੂੰ ਜਿਹੜੇ ਤੁਹਾਡਾ ਸਵਾਲ ਹੈ ਨਾ ਉਹਦਾ
ਇੱਕ ਮਿੰਟ ਜੀ, ਮੈਂ ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਉਹ ਪੱਥਰ ਨਹੀਂ ਮੈਂ ਕਰਨ ਲੱਗਾ। ਆਪ ਜੀ ਜਾਣਦੇ ਹੋ ਕਿ ਜਦੋਂ ਵੀ ਕਿਸੇ ਜਥੇਦਾਰ ਨੇ ਕਿਸੇ ਵਿਸ਼ੇਸ਼ ਵਿਅਕਤੀ ਜਾਂ ਜਾਤ ਜਾਂ ਜਮਾਤ ਦੇ ਪ੍ਰਭਾਵ ਅਧੀਨ ਕੋਈ ਕਾਰਵਾਈ ਕੀਤੀ ਹੈ ਤਾਂ ਖਾਲਸਾ ਪੰਥ ਨੇ ਉਸ ਦਾ ਸਖਤ ਵਿਰੋਧ ਕੀਤਾ ਹੈ, ਜੋ ਅਯੋਗ ਠਹਿਰਾਇਆ ਹੈ।
ਇਹ ਜਵਾਬ ਜੇ ਇਹਦਾ।
ਇਸ ਲਈ ਤਖਤਾਂ ਦੇ ਜਥੇਦਾਰ ਸਾਹਿਬ ਵੱਲੋਂ ਕੋਈ ਵੀ ਫੈਸਲਾ ਵਿਸ਼ਵ ਭਰ ਵਿੱਚ ਵਸਦੇ ਸਿੱਖ ਜਗਤ ਦੀਆਂ ਸਿੱਖ ਜਥੇਬੰਦੀ ਨੁਮਾਇੰਦਿਆਂ ਰਾਹੀਂ ਹੀ ਲਿਆ ਜਾਵੇ। ਇਸ ਕਰਕੇ ਬਿਲਕੁਲ ਅਸੀਂ ਸਪਸ਼ਟ ਕੀਤਾ ਹੈ ਕਿ ਪਰਦੇ ਪਿੱਛੇ ਇਕੱਲਾ ਇਕੱਲੇ ਕਰੋਗੇ ਤੇ ਪੰਥ ਪਹਿਲਾਂ ਰੱਦ ਕਰ ਚੁੱਕਾ ਹੋਇਆ।
ਇਸ ਕਰਕੇ ਪੰਥ ਉਹ ਨਹੀਂ ਹੈ ਕਿ ਅੱਖਾਂ ਬੰਦ ਕਰਕੇ ਕੋਈ ਮੰਨਣ ਵਾਲੀ ਜਮਾਤ ਸਾਡੇ ਕੋਲ ਨਹੀਂ ਹੈ। ਅਸੀਂ ਉਹ ਤੱਤ ਗੁਰਮਤਿ ਦੀ ਜਿਹੜੀ ਪਹਿਰੇਦਾਰੀ ਹੈ, ਉਹਦੇ ਲਈ ਸਾਰੇ ਜਾਗਰੂਕ ਸਿੱਖ ਅੱਗੇ ਆ ਚੁੱਕੇ ਹੋਏ।
ਧੰਨਵਾਦ। ਇੱਕ ਸਵਾਲ ਹੈ ਕਿ ਕੱਲ ਅਗਰ ਕੋਈ ਫੈਸਲਾ ਹੁੰਦਾ, ਕਿਆ ਸਿੱਖ ਜਥੇਬੰਦੀਆਂ ਉਹਨੂੰ